Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਫੁਲਕਾਰੀਆਂ ਦੇ ਡਿਜ਼ਾਈਨ ਆ ਗਏ ਜੀ। ਵਿਆਹ ਸ਼ਾਦੀਆਂ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਨਵੀਆਂ ਨਵੀਆਂ ਫੁਲਕਾਰੀਆਂ ਨਵੇਂ ਡਿਜ਼ਾਈਨਾਂ ਦੇ ਵਿੱਚ। ਆ ਦੇਖੋ ਜੀ, ਫੁਲਕਾਰੀਆਂ ਡਿਜ਼ਾਈਨ ਸ਼ਾਨਦਾਰ, ਪੂਰੀ ਹੈਵੀ ਕੁਆਲਿਟੀ ਦੀ ਫੁਲਕਾਰੀ ਹੈ ਜੀ। ਪੂਰੀ ਹੈਵੀ ਕੁਆਲਿਟੀ ਦੇ ਉੱਤੇ ਫੁਲਕਾਰੀ ਹੈਗੀ ਇਹ, ਜਿਹੜੀ ਆਮ ਮਾਰਕੀਟ ਦੇ ਵਿੱਚ 900 ਜਾਂ 1000 ਰੁਪਏ ਦੀ ਵਿਕਦੀ ਹੈ, ਸਾਡੇ ਕੋਲੇ ਸਿਰਫ 500 ਰੁਪਏ ਦੀ ਫੁਲਕਾਰੀ ਕਰਤੀ ਜੀ ਇਹ। 500 ਰੁਪਏ ਦੇ ਵਿੱਚ ਪੂਰਾ ਭਾਰੀ ਬਾਗ ਹੈ, ਪੂਰਾ ਬਣਿਆ ਹੋਇਆ ਜੀ, ਪੂਰਾ ਜਿਉਂ ਤੇ ਤਿਉਂ। ਆ ਦੇਖੋ ਜੀ, ਡਿਜ਼ਾਈਨਿੰਗ ਇਹਦੇ ਵਿੱਚ ਕੱਟ ਵਰਕ ਵਾਲੇ ਵੀ ਆ ਗਏ। ਇਹ ਕੱਟ ਵਰਕ ਡਿਜ਼ਾਈਨ ਤੇ ਆ ਗਈ। ਦੇਖੋ, ਸਾਰਾ ਭਾਰੀ ਕੰਮ ਹੈ ਜੀ, ਪੂਰਾ ਵਧੀਆ ਹੈਵੀ ਕੁਆਲਿਟੀ ਦੇ ਉੱਤੇ। ਸਿਰਫ 500 ਰੁਪਏ ਦੇ ਵਿੱਚ ਫੁਲਕਾਰੀ ਕਰਤੀ ਜੀ ਇਹ। ਪੂਰਾ ਭਾਰੀ ਬਾਗ ਹੈ ਜੀ, ਬਹੁਤ ਡਿਜ਼ਾਈਨਾਂ ਦੇ ਵਿੱਚ। ਗੁਲਾਬੀ ਤੇ ਰੈੱਡ ਕਲਰ ਡਿਜ਼ਾਈਨ ਬਹੁਤ ਆਏ ਇਹਦੇ ਵਿੱਚ। ਆ ਦੇਖੋ, ਡਿਜ਼ਾਈਨ ਬਹੁਤ ਪੂਰਾ ਹੈਵੀ ਕੁਆਲਿਟੀ ਦੇ ਉੱਤੇ ਸਿਰਫ 500 ਰੁਪਏ ਦਾ ਪੀਸ ਕਰਤਾ ਜੀ ਇਹ। 500 ਰੁਪਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਜੀ, Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਨਾਭੀ ਕਲਰ 'ਚ ਵੀ ਆ ਗਿਆ ਜੀ। ਆਹ ਦੇਖੋ ਇਹਦੇ ਵਿੱਚ ਡਿਜ਼ਾਈਨ, ਨਾਭੀ ਕਲਰ 'ਚ ਵੀ ਡਿਜ਼ਾਈਨ ਆ ਗਿਆ ਜੀ। ਪੂਰਾ ਇੱਕ ਤੋਂ ਇੱਕ ਭਾਰੀ ਹੈਵੀ ਕੁਆਲਿਟੀ ਦੇ ਵਿੱਚ, ਫੈਂਸੀ, ਬਿਲਕੁਲ ਵਿਆਹ ਸ਼ਾਦੀ ਦੀ ਕੁਆਲਿਟੀ ਹੈ ਜੀ ਇਹ।
ਆ ਗੋਲਡਨ ਕੱਟ ਵਰਕ ਆ।
ਗੋਲਡਨ ਕੱਟ ਵਰਕ ਦੇ ਉੱਤੇ ਆ ਗਈ। ਗੋਲਡਨ ਕੱਟ ਵਰਕ ਦੇ ਉੱਤੇ ਆ ਗਈ ਜੀ। 500 ਰੁਪਏ ਕਰਤਾ ਇਹਦੇ ਰੇਟ ਵੀ। ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ ਜੀ, 500 ਰੁਪਏ ਦੇ ਵਿੱਚ ਕਰਤਾ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 900, 1000 ਰੁਪਏ ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 500 ਰੁਪਏ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ, ਫੁਲਕਾਰੀਆਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਭਾਰੀ ਫੁਲਕਾਰੀ ਪੂਰੀ ਵਧੀਆ ਸਿਰਫ 500 ਚ ਕਰਤੀ। ਦੇਖੋ ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆਏ ਨੇ ਸਾਰੇ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਜੀ ਸਾਰੇ। 500 ਰੁਪਏ ਦੇ ਵਿੱਚ ਕਰਤਾ ਜੀ। ਆਨਲਾਈਨ ਮੰਗਾਉਣੀ ਹੋਵੇ, ਦੋ ਫੁਲਕਾਰੀਆਂ ਇਕੱਠੀਆਂ ਮੰਗਾਓ ਜੀ, ਡਿਲੀਵਰੀ ਫ੍ਰੀ ਕਰ ਦਿਆਂਗੇ ਜੀ। ਦੋ ਫੁਲਕਾਰੀਆਂ ਇਕੱਠੀਆਂ ਮੰਗਾਉਣ ਦੇ ਉੱਤੇ ਡਿਲੀਵਰੀ ਫ੍ਰੀ ਕੀਤੀ ਜਾਊਗੀ ਜੀ। ਆਪਣਾ ਐਡਰੈਸ ਸਹੀ ਲਿਖ ਕੇ ਭੇਜੋ ਤੇ ਤੁਹਾਨੂੰ ਆਨਲਾਈਨ ਫੁਲਕਾਰੀਆਂ ਭੇਜਾਂਗੇ ਜੀ ਅਸੀਂ। ਡਿਜ਼ਾਈਨ ਦੇਖੀ ਚੱਲੋ, ਜਿਹੜਾ ਮਰਜ਼ੀ ਡਿਜ਼ਾਈਨ ਸਿਲੈਕਟ ਕਰ ਲਓ। ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈਣ ਵਾਸਤੇ। ਦੁਕਾਨ ਤੇ ਆਓ, ਛੇਤੀ ਲੈ ਕੇ ਜਾਣਾ ਹੈਗਾ। ਆਨਲਾਈਨ ਮੰਗਾਉਣਾ ਤਾਂ ਆਨਲਾਈਨ ਮੰਗਾ ਸਕਦੇ ਹੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨਾਂ ਤੇ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਫੁਲਕਾਰੀਆਂ ਪੂਰੀਆਂ ਵਧੀਆ ਪਹੁੰਚ ਚੁੱਕੀਆਂ ਨੇਗੀਆਂ। ਵਿਆਹ ਸ਼ਾਦੀਆਂ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਨਵੀਆਂ ਨਵੀਆਂ ਫੁਲਕਾਰੀਆਂ। ਦੇਖੋ ਜੀ, ਕਿੰਨੇ ਸੋਹਣੇ ਡਿਜ਼ਾਈਨ ਤੇ ਕਿੰਨੇ ਸੋਹਣੇ ਕਲਰ ਨੇ ਇਹਦੇ ਵਿੱਚ, ਸਿਰਫ 500 ਰੁਪਏ ਦੇ ਵਿੱਚ।
ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਛੇਤੀ ਮੰਗਾਓ ਜੀ, ਸਾਵਾਂ ਡਿਜ਼ਾਈਨ ਮੰਗਾਉਣਾ ਹੋਵੇ ਤਾਂ। ਡਿਜ਼ਾਈਨ ਫਿਰ ਸ਼ਾਰਟ ਹੋ ਜਾਂਦੇ ਨੇ, ਨਵੇਂ ਡਿਜ਼ਾਈਨ ਹੋਰ ਆ ਜਾਂਦੇ ਨੇ ਵਿੱਚੋਂ, ਇਹ ਖਤਮ ਹੋ ਜਾਂਦੇ ਨੇ ਜੀ। ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਮੰਗਾਓ ਜੀ। ਇਹਦੇ ਵਿੱਚ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਫੁਲਕਾਰੀਆਂ ਦਾ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ, ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਹੈਗਾ ਜੀ। ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਚਾਲੂ ਹੋ ਚੁੱਕੀ ਹੈ ਜੀ। ਸਰਦੀਆਂ ਦੇ ਵਿੱਚ, ਵਿਆਹ ਸ਼ਾਦੀ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ ਇਹ। Bhraava Di Hatti, bus stand road, Maur Mandi, district Bathinda, Punjab.